ਕਾਸਟ ਆਫ ਲਿਵਿੰਗ ਇੱਥੇ ਬੰਦਾ ਅਫੋਰਡ ਕਰ ਸਕਦਾ। ਇੱਥੇ ਦਾ ਸਿਸਟਮ ਇਹ ਹੈ, ਚਾਹੇ ਇਕੱਲਾ ਬੰਦਾ ਕੰਮ ਕਰਦਾ, ਪਰ ਸਾਰਾ ਪਰਿਵਾਰ ਦਾ ਖਰਚਾ ਪਾਣੀ ਬੰਦਾ ਚਲਾ ਸਕਦਾ, ਜੋ ਕਿ ਹੋਰ ਕੰਟਰੀਆਂ 'ਚ ਇਹ ਚੀਜ਼ ਪੋਸੀਬਲ ਨਹੀਂ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਹੁਣ ਜਿਵੇਂ ਕਿ ਤੁਸੀਂ ਟਾਈਟਲ ਤੇ ਥੰਬਨੇਲ ਤੋਂ ਦੇਖ ਲਿਆ ਹੋਣਾ, ਅੱਜ ਆਪਾਂ ਤੁਹਾਨੂੰ ITALY ਦੇ ਘਰ ਦਿਖਾਉਣ ਜਾ ਰਹੇ ਹਾਂ ਵੀ ITALY 'ਚ ਘਰ ਕਿੱਦਾਂ ਦੇ ਹੁੰਦੇ ਨੇ, ਠੀਕ ਆ, ਅੰਦਰੋਂ ਵੀ ਦਿਖਾਵਾਂਗੇ। ਜੇ ਹੁਣ ਪਹਿਲਾਂ ਤੁਹਾਨੂੰ ਇਹ ਘਰ ਦੀ ਕੀਮਤ ਦੱਸੀਏ, ਇਹ ਇੱਥੇ ਦੇ 1,70,000 ਯੂਰੋ ਆ। ਕੈਨੇਡੀਅਨ 'ਚ ਜੇ ਕਨਵਰਟ ਕਰੀਏ 2.5 ਲੱਖ ਕੈਨੇਡੀਅਨ ਡਾਲਰ ਹੋ ਗਿਆ ਤੇ ਇਹ 'ਚ 5 ਕਮਰੇ ਨੇ। ਤੇ ਇੱਕ ਵਾਰ ਚਲੋ ਮੈਂ ਤੁਹਾਨੂੰ ਏਰੀਆ ਦਿਖਾ ਦਿੰਦਾ ਵੀ ਆਲੇ ਦੁਆਲੇ ਵੀ ਇੱਥੇ ਹੋਰ ਕਿੱਦਾਂ ਦੇ ਘਰ ਨੇ, ਇਹ ਬਿਲਕੁਲ ਜਿਹੜੇ ਨਾਲ ਨੇ। ਸੋ ਯੂਜੂਅਲੀ ਇੱਥੇ ITALY 'ਚ ਰਿਵਾਜ ਇਹ ਹੁੰਦਾ ਵੀ ਘਰ ਦੇ ਮੂਹਰੇ ਗੇਟ ਲੱਗੇ ਹੁੰਦੇ ਨੇ, ਫੈਂਸ ਲੱਗੇ ਹੁੰਦੇ ਨੇ। ਸੋ ਆਜੋ ਆਪਾਂ ਤੁਹਾਨੂੰ ITALY ਦੇ ਘਰ ਦਿਖਾਉਣ ਜਾ ਰਹੇ ਹਾਂ ਕਿੱਦਾਂ ਦੇ ਨੇ। ਸਾਈਡ ਤੇ ਗਾਰਡਨ ਵੀ ਆ ਜੋ ਕਿ ਬਾਅਦ 'ਚੋਂ ਆਪਾਂ ਦਿਖਾਵਾਂਗੇ। ਸੋ ਸਭ ਤੋਂ ਪਹਿਲਾਂ ਪੌੜੀਆਂ ਚੜ੍ਹ ਕੇ ਮੇਨ ਐਂਟਰੈਂਸ 'ਚ ਆਪਾਂ ਵੜਦੇ ਹਾਂ। ਤੇ ਇਹ ਘਰਾਂ ਦੀ ਇੱਕ ਖਾਸੀਅਤ ਇਹ ਆ, ਜਿਵੇਂ ਆਪਣੇ ਕੈਨੇਡਾ ਵਿੱਚ ਲੱਕੜ ਦੇ ਘਰ ਹੁੰਦੇ ਨੇ, ਇੱਥੇ ਘਰ ਸਾਰੇ ਪੱਥਰ ਦੇ ਬਣੇ ਹੁੰਦੇ ਨੇ ਮੋਸਟਲੀ। ਪਹਿਲਾ ਡਿਫਰੈਂਸ ਤਾਂ ਮੇਨ ਇਹ ਆ। ਆਹ ਹੈਗੀ ਆਪਣੀ ਮੇਨ ਐਂਟਰੈਂਸ। ਚਲੋ ਆਜੋ। ਓਕੇ, ਸਭ ਤੋਂ ਪਹਿਲਾਂ ਇੱਧਰਲੀ ਸਾਈਡ ਆਪਣੇ ਆਉਂਦਾ ਮੇਨ ਲਿਵਿੰਗ ਰੂਮ। ਸੋ ਉਧਰ ਸੋਫੇ, ਟੀਵੀ, ਕਹਿ ਸਕਦੇ ਹਾਂ ਕੋਈ ਗੈਸਟ ਆਇਆ ਉਹਨਾਂ ਲਈ ਮੇਨ ਏਰੀਆ। ਇਹ ਤੋਂ ਬਾਅਦ ਆਪਾਂ ਇੱਧਰ ਸਿੱਧਾ ਚੱਲਦੇ ਹਾਂ ਜੇ ਇੱਧਰ ਆ ਜਾਂਦਾ ਕਿਚਨ ਵਾਲਾ ਏਰੀਆ। ਸੋ ਬੇਸਿਕਲੀ ਕਿਚਨ ਤਾਂ ਜੇ ਤੁਸੀਂ ਦੇਖੋਗੇ ਇੱਧਰਲੇ ਸਾਈਡ ਆ, ਇਹਦੀ ਲਾਈਟ ਓਕੇ। ਸੋ ਇੱਕ ਵਾਰ ਆ ਕੇ ਆਪਾਂ ਦਿਖਾ ਦਾਂਗੇ ਨੇੜੇ ਆ ਕੇ, ਆਹ ਵਾਲਾ ਕਿਚਨ ਵਾਲਾ ਏਰੀਆ, ਠੀਕ ਆ, ਕੁਕਿੰਗ ਵਗੈਰਾ, ਗੈਸ ਵਗੈਰਾ, ਫਰਿੱਜ ਵਗੈਰਾ ਸਾਰੇ ਇੱਥੇ ਲੱਗੇ ਨੇ। ਤੇ ਇੱਥੇ ਆਪਣਾ ਆ ਜਾਂਦਾ ਡਾਈਨਿੰਗ ਰੂਮ, ਠੀਕ ਹੈ, ਜਿੱਥੇ ਆਪਾਂ ਖਾਂਦੇ ਪੀਂਦੇ ਆ। ਆ ਇੱਧਰੋਂ ਬਾਹਰਲਾ ਵਿਊ ਚੈੱਕ ਕਰੋ। ਇੱਥੇ ITALY ਦੇ ਘਰਾਂ 'ਚ ਇਹ ਆ ਵੀ ਇੱਥੇ ਬੈਲਕੋਨੀਜ਼ ਬਹੁਤ ਅਟੈਚ ਹੁੰਦੀਆਂ ਨੇ ਹਨਾ ਆਪਣੇ ਘਰ ਨਾਲ। ਕਿਚਨ ਵਾਲੇ ਏਰੀਆ ਦੇ ਨਾਲ ਹੀ ਇੱਧਰ ਬੈਲਕੋਨੀ ਆ, ਇੱਧਰ ਹੀ ਹੈਗਾ ਆਪਣੇ ਬੈਕਯਾਰਡ ਜੋ ਕਿ ਤੁਹਾਨੂੰ ਬਾਅਦ 'ਚੋਂ ਦਿਖਾਵਾਂਗੇ। ਕਾਫੀ ਖੁੱਲ੍ਹਾ ਡੁੱਲਾ ਏਰੀਆ ਵਧੀਆ। ਚਲੋ ਅੱਜ ਮੌਸਮ ਥੋੜ੍ਹਾ ਉਹ ਖਰਾਬ ਆ, ਬੱਦਲਾਂ ਵਾਲਾ, ਪਰ ਚਲੋ ਮੌਸਮ ਵਧੀਆ ਹੋਵੇ, ਵਧੀਆ ਏਰੀਆ ਇੱਥੇ ਖੁੱਲ੍ਹਾ ਡੁੱਲਾ, ਬੰਦਾ ਕੁਰਸੀਆਂ ਕੁਰਸੀਆਂ ਡਾਹ ਕੇ ਬਹਿ ਸਕਦਾ। ਹੁਣ ਵਾਪਸ ਜੇ ਆਪਾਂ ਘਰ 'ਚ ਚੱਲੀਏ, ਆਪਾਂ ਰੂਮ ਵਾਲੇ ਸਾਈਡ ਚੱਲਦੇ ਹਾਂ। ਚਲੋ ਆ ਜਾਓ। ਸਭ ਤੋਂ ਪਹਿਲਾਂ ਤਾਂ ਹੁਣ ਆਪਣਾ ਇਹ ਲਿਵਿੰਗ ਏਰੀਆ ਆ ਜਾਂਦਾ ਮੇਨਲੀ, ਕਿ ਇੱਥੇ ਸਾਰੇ ਬੈੱਡਰੂਮ ਨੇ। ਮੇਨਲੀ ਮੈਨੂੰ ਲੱਗਦਾ ਪ੍ਰੋਬੇਬਲੀ ਕਾਫੀ ਜਣਿਆਂ ਨੇ ਇਹ ਚੀਜ਼ ਨੋਟਿਸ ਕਰ ਲਈ ਹੋਊਗੀ ਵੀ ਘਰ ਇੱਥੇ ਬਹੁਤ ਖੁੱਲ੍ਹੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬੈੱਡਰੂਮ ਵੀ ਇਕੱਲਾ ਇਕੱਲਾ ਸਪੇਸ਼ੀਅਸ ਆ, ਪੂਰੀ ਖੁੱਲ੍ਹੀ ਜਗ੍ਹਾ ਆ। ਆਹ ਆਪਣਾ ਪਹਿਲਾ ਰੂਮ ਆ, ਇਹਦੇ ਨਾਲ ਬਿਲਕੁਲ ਵਾਸ਼ਰੂਮ ਆ। ਸੋ ਇਹ ਵੀ ਚਲੋ ਤੁਹਾਨੂੰ ਦਿਖਾ ਦਿੰਦੇ ਆ ਅੰਦਰੋਂ। ਤੇ ITALY ਵਿੱਚ ਇਹ ਰਿਵਾਜ ਹੁੰਦਾ ਆ, ਦੋ ਸੀਟਾਂ ਲੱਗੀਆਂ ਹੁੰਦੀਆਂ ਨੇ, ਜੋ ਕਿ ਕੈਨੇਡਾ ਤੇ USA 'ਚ ਨਹੀਂ ਹੁੰਦੀਆਂ, ਉੱਥੇ ਥੋੜ੍ਹਾ ਅਲੱਗ ਸਿਸਟਮ ਹੁੰਦਾ। ਤੇ ਇੱਧਰ ਹੈਗਾ ਆਪਣਾ ਸ਼ਾਵਰ, ਇਹਦਾ ਖੋਲ੍ਹਣ ਦਾ ਸਿਸਟਮ ਓਕੇ ਇੱਧਰੋਂ। ਸੋ ਆ ਸ਼ਾਵਰ, ਤੇ ਚਲੋ ਤੁਹਾਨੂੰ ਹੁਣ ਇੱਧਰ ਦੂਸਰਾ ਰੂਮ ਦਿਖਾਉਂਦੇ ਆ। ਸੋ ਆ ਦੂਸਰਾ ਰੂਮ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਬੱਚਿਆਂ ਦੇ ਰੂਮ ਨੇ। ਇਹ ਥੋੜ੍ਹੇ ਜਿਹੇ ਇਹਨਾਂ ਨੇ ਸਜਾਏ ਹੋਏ ਨੇ, ਉੱਦਾਂ ਬੈੱਡ ਵੀ ਸਿੰਗਲ ਆ। ਸੋ ਆਹ ਹੈਗਾ ਦੂਸਰਾ ਰੂਮ। ਇਹ ਤੋਂ ਬਾਅਦ ਇੱਧਰ ਨੂੰ ਜਾ ਕੇ ਇੱਥੇ ਆ ਜਾਂਦਾ ਤੀਸਰਾ ਰੂਮ। ਜਿਵੇਂ ਕਿ ਦੇਖ ਸਕਦੇ ਆ ਹਮੇਸ਼ਾ ਬਹੁਤ ਖੁੱਲ੍ਹਾ, ਬਹੁਤ ਸਪੇਸ਼ੀਅਸ। ਮਗਰ ਹੈਗਾ ਬੈਕਯਾਰਡ ਤੇ ਮਗਰ ਇਹਨਾਂ ਕੋਲ ਕਾਫੀ ਇੱਥੇ ਜਗ੍ਹਾ, ਆਪ ਹੀ ਇਹਨਾਂ ਨੇ ਸਬਜ਼ੀਆਂ ਲਾਈਆਂ ਹੋਈਆਂ ਨੇ, ਜੋ ਕਿ ਤੁਹਾਨੂੰ ਬਾਅਦ ਚੋਂ ਜਾ ਕੇ ਦਿਖਾਉਂਦੇ ਆ। ਸੋ ਕੈਨੇਡਾ ਵਿੱਚ ਅਲਮਾਰੀ ਯੂਜੂਅਲੀ ਕਮਰੇ ਦੇ ਵਿੱਚ ਹੀ ਹੁੰਦੀ ਆ ਨਾ, ਉਹਨਾਂ ਨੇ ਇੱਕ ਅਲੱਗ ਸੈਕਸ਼ਨ ਬਣਾਇਆ ਹੁੰਦਾ। ਇੱਥੇ ਆਏ ਆ ਅਲੱਗ ਤੋਂ ਇੱਕ ਯੂਜੂਅਲੀ ਖਰੀਦਣੀ ਪੈਂਦੀ ਆ, ਹਨਾ। ਸੋ ਕਿ ਮੇਰੇ ਹਿਸਾਬ ਨਾਲ ਬੈਟਰ ਆ, ਕਿਉਂਕਿ ਵਧੀਆ ਸੋਹਣਾ ਲੱਗਦਾ, ਡੈਕੋਰੇਟਿਵ ਆ ਚੀਜ਼। ਸੋ ਇੱਧਰ ਹੋ ਗਿਆ ਆਪਣੇ ਤਿੰਨ ਰੂਮ। ਇਹ ਤੋਂ ਬਾਅਦ ਆਪਾਂ ਹੁਣ ਥੱਲੇ ਵਾਲੇ ਏਰੀਆ 'ਚ ਚੱਲਦੇ ਆ। ਸੋ ਆ ਜਾਓ। ਲਾਈਟਸ ਨਾਲ ਦੀ ਨਾਲ ਲੱਭੀ ਜਾਵਾਂ ਕਿਉਂਕਿ ਇੱਥੇ ਥੋੜ੍ਹੀ ਲਾਈਟਿੰਗ ਘੱਟ ਆ। ਸੋ ਪੌੜੀਆਂ ਤੋਂ ਉਤਰਦੇ ਸਾਰ ਇੱਧਰ ਇੱਕ ਹੋਰ ਰੂਮ ਆ ਜਾਂਦਾ। ਕਹਿ ਸਕਦੇ ਆ ਇੱਕ ਪੂਰੀ ਤਰ੍ਹਾਂ ਦਾ ਬੈੱਡਰੂਮ ਵਾਂਗੂ ਨਹੀਂ ਸੈਟਅਪ ਕੀਤਾ, ਠੀਕ ਹੈ, ਮਤਲਬ ਬੱਚਿਆਂ ਦੇ ਖੇਡਣ ਲਈ ਵੀ ਕਹਿ ਸਕਦੇ ਆ ਰੂਮ ਬਣਾਇਆ ਹੋਇਆ, ਨਾਲ ਟੀਵੀ ਆ, ਛੋਟੇ ਜਿਹਾ ਸੋਫਾ ਤੇ ਇੱਥੇ ਸਮਾਨ ਰੱਖਣ ਲਈ ਇੱਕ ਤਰ੍ਹਾਂ ਦੀ ਅਲਮਾਰੀ। ਆਹ ਹੈਗਾ ਚੌਥਾ ਰੂਮ। ਤੇ ਇੱਧਰ ਹੁਣ ਜੋ ਨਿਕਲੀਏ ਆਪਾਂ, ਸੋ ਮੈਨੂੰ ਲੱਗਦਾ ਤੁਸੀਂ ਨੋਟਿਸ ਕਰ ਲਿਆ ਉਹ ਹਰੇਕ ਫਲੋਰ ਵੀ ਜੇ ਤੁਸੀਂ ਦੇਖੋਗੇ ਸਾਰਾ ਮਾਰਬਲ ਵਿੱਚ ਆ। ਤੇ ਇੱਧਰ ਆਪਣਾ ਆ ਗਿਆ ਪੰਜਵਾਂ ਰੂਮ, ਠੀਕ ਹੈ, ਜੋ ਕਿ ਹੈਗਾ ਮੇਨ ਗਰਾਊਂਡ ਫਲੋਰ ਤੇ, ਤੇ ਨਾਲ ਬਿਲਕੁਲ ਮਤਲਬ ਬੈਕਯਾਰਡ ਗਾਰਡਨ ਆ। ਪੱਤੇ ਪੁੱਤੇ ਦੇਖੋ ਪੂਰੇ ਖਿੜਕੀ ਤੱਕ ਪਹੁੰਚ ਰਹੇ ਨੇ। ਇਹਦੇ ਨਾਲ ਹੀ ਜੇ ਇੱਧਰ ਨੂੰ ਆਪਾਂ ਜਾਈਏ, ਇੱਧਰ ਆ ਜਾਂਦਾ ਲਾਂਡਰੀ ਰੂਮ, ਠੀਕ ਹੈ, ਤੇ ਨਾਲ ਇੱਕ ਵਾਸ਼ਰੂਮ ਆ ਤੇ ਸ਼ਾਵਰ ਵਾਲਾ ਸਿਸਟਮ ਆ। ਆਹ ਹੈਗਾ ਮੇਨ ਲਾਂਡਰੀ ਏਰੀਆ ਤੇ ਮੈਨੂੰ ਲੱਗਦਾ ਇੱਥੋਂ ਜੀ ਆਪਾਂ ਨਿਕਲ ਸਕਦੇ ਆ, ਮੈਂ ਟਰਾਈ ਕਰ ਲਾਂ। ਹਾਂ, ਇੱਥੋਂ ਜੀ ਬੈਕਯਾਰਡ 'ਚ ਨਿਕਲ ਸਕਦੇ ਆ। ਸੋ ਇਹੀ ਚੀਜ਼ ਤੁਹਾਨੂੰ ਪਹਿਲਾਂ ਦਿਖਾ ਦਿੰਨੇ ਆ, ਪਰ ਇਹ ਤੋਂ ਪਹਿਲਾਂ ਤੁਹਾਨੂੰ ਇੱਧਰਲਾ ਵਾਸ਼ਰੂਮ ਵੀ ਦਿਖਾ ਦਿੰਨੇ ਆ। ਸੋ ਆ ਇੱਕ ਐਡੀਸ਼ਨਲ ਵਾਸ਼ਰੂਮ ਆ, ਸੇਮ ਚੀਜ਼ ਨਾਲ ਸ਼ਾਵਰ। ਇਹ ਤੋਂ ਬਾਅਦ ਇੱਥੇ ਚਲੋ ਆਜੋ ਤੁਹਾਨੂੰ ਬੈਕਯਾਰਡ ਦਿਖਾਉਂਦੇ ਆ। ਹੁਣ ਆਹ ਕਾਫੀ ਖੁੱਲ੍ਹੀ ਜਗ੍ਹਾ ਆ, ਕਾਫੀ ਖੁੱਲ੍ਹਾ ਏਰੀਆ ਆ। ਉਹਨਾਂ ਨੇ ਆਪ ਆਪਦੀ ਘਰ ਦੀ ਖੇਤੀ ਕੀਤੀ ਆ, ਕਾਫੀ ਸਬਜ਼ੀਆਂ ਬੀਜੀਆਂ ਨੇ, ਕਾਫੀ ਅਲੱਗ-ਅਲੱਗ ਚੀਜ਼ਾਂ ਨੇ। ਓਕੇ, ਸੋ ਕਿਚਨ ਗਾਰਡਨ ਚੋਂ ਆਪਾਂ ਫੇਰ ਇੱਕ ਵਾਰ ਅੰਦਰ ਆ ਜਾਈਏ ਤੇ ਦੂਸਰੇ ਸਾਈਡ ਹੁਣ ਤੁਹਾਨੂੰ ਲੈ ਕੇ ਜਾਂਦੇ ਆ। ਸੋ ਆ ਜਾਓ। ਤੇ ਇੱਥੋਂ ਹੁਣ ਆਪਾਂ ਨਿਕਲਦੇ ਹਾਂ, ਠੀਕ ਹੈ। ਆਪਾਂ ਐਂਟਰੈਂਸ ਉੱਪਰੋਂ ਕੀਤੀ ਸੀ ਤੇ ਹੁਣ ਇੱਥੋਂ ਨਿਕਲਦੇ ਹਾਂ, ਥੱਲੇ ਵਾਲਾ ਫਲੋਰ ਆ। ਤੇ ਇੱਕ ਹੋਰ ਚੀਜ਼ ਜਿਹੜੀ ਆ, ਇੱਧਰ ਹੈਗਾ ਗੈਰੇਜ, ਠੀਕ ਹੈ, ਵਨ ਕਾਰ ਗੈਰੇਜ ਆ, ਇੱਕ ਗੱਡੀ ਵਾਲਾ ਗਰਾਜ ਆ, ਇੱਕ ਗੱਡੀ ਪੂਰੀ ਖੜ ਸਕਦੀ ਆ ਤੇ ਬਾਕੀ ਐਕਸਟਰਾ ਸਪੇਸ ਆ ਸਾਈਡ ਤੇ ਆਪਦਾ ਸਮਾਨ ਰੱਖਣ ਲਈ। ਤੇ ਬਾਕੀ ਇੱਧਰ ਜਿਹੜਾ ਰੂਮ ਆ, ਇਹ ਇੱਕ ਤਰ੍ਹਾਂ ਦਾ ਸਟੋਰ ਰੂਮ ਆ, ਹਨਾ, ਆਪਦਾ ਐਕਸਟਰਾ ਜੇ ਹੋਰ ਸਮਾਨ ਆ ਜਿਹਦੀ ਕਿ ਨਹੀਂ ਜ਼ਰੂਰਤ, ਉਹ ਇੱਥੇ ਰੱਖ ਸਕਦੇ ਆ। ਚਲੋ ਹੁਣ ਆਹ ਗੇਟ 'ਚ ਹੀ ਆਪਾਂ ਬਾਹਰ ਨਿਕਲਦੇ ਆ। ਇਹ ਹੈਗਾ ਮੇਨ ਫਲੋਰ, ਠੀਕ ਆ, ਥੱਲੇ ਵਾਲਾ ਜਿੱਥੋਂ ਆਪਾਂ ਪਹਿਲਾਂ ਵੜੇ ਸੀਗੇ, ਤੇ ਫਿਰ ਤੁਹਾਨੂੰ ਸਾਈਡ ਤੇ ਗਾਰਡਨ ਦਾ ਦੂਸਰਾ ਹਿੱਸਾ ਦਿਖਾਉਂਦੇ ਆ। ਇੱਕ ਤਾਂ ਉਹ ਐਂਟਰੈਂਸ ਆ ਤੇ ਇੱਕ ਆਹ ਗੇਟ ਆ, ਜੋ ਕਿ ਆਬਵੀਅਸਲੀ ਜੋ ਆਪਾਂ ਗੱਡੀ ਵਾੜਨੀ ਹੁੰਦੀ ਆ। ਬਾਕੀ ਗੈਰੇਜ ਦਾ ਇੱਦਾਂ ਵੀ ਗੇਟ ਖੁੱਲ ਜਾਂਦਾ, ਠੀਕ ਹੈ। ਇੱਧਰ ਹੁਣ ਘਰ ਦੇ ਇੱਧਰਲੇ ਸਾਈਡ ਹੋਰ ਗਾਰਡਨਿੰਗ ਵਾਲੀ ਸਪੇਸ ਆ। ਆਹ ਮੈਨੂੰ ਬਹੁਤ ਵਧੀਆ ਲੱਗਦੀ ਆ ਚੀਜ਼। ਚਲੋ ਅੱਜ ਮੌਸਮ ਖਰਾਬ ਆ ਨਾ, ਮੀਂਹ ਮੂੰਹ ਪਿਆ, ਪਰ ਜਦੋਂ ਮੌਸਮ ਵਧੀਆ ਹੁੰਦਾ, ਖਾਸ ਕਰਕੇ ਨਿਆਣਿਆਂ ਲਈ, ਬੱਚਿਆਂ ਲਈ ਵਧੀਆ ਇਹ ਝੂਲਾ ਆ। ਤੇ ਇੱਧਰ ਦੁਬਾਰਾ ਉਹੀ ਏਰੀਆ ਆ ਜਾਂਦਾ ਜੋ ਕਿ ਖੇਤੀਬਾੜੀ ਵਾਲਾ, ਗਾਰਡਨ ਵਾਲਾ, ਜਿੱਥੇ ਇਹਨਾਂ ਨੇ ਆਪਦੀ ਸਬਜ਼ੀਆਂ ਬੀਜੀਆਂ ਹੋਈਆਂ ਨੇ। ਚਲੋ ਆ ਜਾਓ ਜੀ। ਸੋ ਦੁਬਾਰਾ ਤੋਂ ਅੰਦਰ ਚੱਲੀਏ ਤੇ ਆਪਾਂ ਆਹ ਵਾਲੇ ਡੋਰ 'ਚ ਐਂਟਰ ਕਰਦੇ ਹਾਂ, ਜੋ ਕਿ ਹੈਗਾ ਗੈਰੇਜ ਵਾਲਾ ਡੋਰ। ਸੋ ਆ ਜਾਓ। ਤੇ ਇੱਕ ਹੋਰ ਚੀਜ਼ ਜੋ ਮੈਂ ਤੁਹਾਨੂੰ ਦੱਸਦਾ ਖਾਸ ਕਰਕੇ ਯੂਰਪੀਅਨ ਕੰਟਰੀਜ਼ ਬਾਰੇ, ਉਹ ਇਹ ਆ ਵੀ ਯੂਜੂਅਲੀ ਬੋਤਲਾਂ ਵਾਲਾ ਪਾਣੀ ਸਾਰੇ ਪੀਂਦੇ ਨੇ, ਜਿੰਨੇ ਵੀ ਚਲੋ ਇੱਥੇ ਫੈਮਿਲੀਜ਼ ਤੁਸੀਂ ਦੇਖੋਗੇ। ਹੋਰ ਦੇਸ਼ਾਂ 'ਚ ਮੈਨੂੰ ਪਤਾ ਆਏਂ ਆ ਟੈਪ ਵਾਟਰ ਹੀ ਸਾਰੇ ਪੀ ਲੈਂਦੇ ਨੇ, ਪਰ ਇੱਥੇ ਬੋਤਲਾਂ ਲਿਆਉਂਦੇ ਨੇ ਬਾਹਰੋਂ, ਬੋਤਲਾਂ ਵਾਲਾ ਪਾਣੀ ਜ਼ਿਆਦਾ ਚੱਲਦਾ। ਇੱਕ ਹੋਰ ਚੀਜ਼, ਜਿਵੇਂ ਕਿ ਤੁਸੀਂ ਆਹ ਦੇਖ ਰਹੇ ਹੋ, ਜੇ ਇਹਨੂੰ ਆਪਾਂ ਖੋਲੀਏ, ਉੱਤੇ ਐਕਸਟਰਾ ਸਪੇਸ ਹੁੰਦੀ ਆ, ਠੀਕ ਹੈ, ਮਤਲਬ ਐਂ ਛੱਤ ਜਦੋਂ ਹੁੰਦੀ ਆ ਥੋੜਾ ਬਹੁਤਾ ਰੂਮ ਬਚ ਜਾਂਦਾ। ਤੁਸੀਂ ਬੇਸਿਕਲੀ ਇੱਥੇ ਪਰਮਿਸ਼ਨ ਲੈ ਕੇ ਜਿਹੜੀ ਉਹ ਜਗ੍ਹਾ ਹੈਗੀ ਆ ਉਹਦਾ ਵੀ ਹੋਰ ਕੋਈ ਰੂਮ ਜਾਂ ਹੋਰ ਕੋਈ ਐਕਸਟਰਾ ਸਪੇਸ ਬਣਾ ਸਕਦੇ ਹੋ। ਫਿਲਹਾਲ ਇਹਨਾਂ ਨੇ ਕਰਾਇਆ ਨਹੀਂ, ਪਰ ਇਹ ਵੀ ਇੱਕ ਆਪਸ਼ਨ ਹੁੰਦਾ। ਤੁਹਾਨੂੰ ਮੈਂ ਹੀਟਿੰਗ ਸਿਸਟਮ ਬਾਰੇ ਇੱਥੇ ਦੱਸਦਾ ਵੀ ਇੱਥੇ ਹੀਟਿੰਗ ਸਿਸਟਮ ਕਿੱਦਾਂ ਵਰਕ ਕਰਦਾ, ਖਾਸ ਕਰਕੇ ਸਰਦੀਆਂ ਵਿੱਚ। ਸੋ ਕੈਨੇਡਾ ਵਿੱਚ ਤਾਂ ਆਪਣੇ ਵੈਂਟੀਲੇਟਰ ਥੱਲੇ ਲੱਗੇ ਹੁੰਦੇ ਨੇ, ਹਨਾ, ਏਸੀ ਵੀ, ਹੀਟ ਵੀ ਉੱਥੋਂ ਥੱਲੋਂ ਹੀ ਨਿਕਲੀ ਜਾਂਦਾ। ਇਹ ਬੇਸਿਕਲੀ ਸਤੂਫਾ ਵੀ ਕਹਿ ਸਕਦੇ ਆ ਇਹਨੂੰ ਇਟਾਲੀਅਨ ਵਿੱਚ। ਇਹ ਗਰਮ ਹੁੰਦਾ ਜੇ ਆਪਾਂ ਔਨ ਕਰੀਏ ਤੇ ਲਗਭਗ ਸਾਰਾ ਰੂਮ ਇਹ ਗਰਮ ਰੱਖਦਾ। ਸੋ ਇਹ ਹੈਗੇ ਨੇ ਇੱਥੇ ਦੇ ਹੀਟਿੰਗ ਸਿਸਟਮ, ਲਗਭਗ ਹਰੇਕ ਰੂਮ ਵਿੱਚ ਇਹ ਤੁਹਾਨੂੰ ਮਿਲ ਜਾਣਗੇ। ਜੇ ਰੂਮ ਵੱਡਾ ਤੇ ਉੱਥੇ ਦੋ ਵੀ ਲੱਗੇ ਹੁੰਦੇ ਨੇ। ਤੇ ਬਿਲਕੁਲ ਜੇ ਇਹਦੇ ਕੋਲ ਬੈਠੋਗੇ ਨਾ ਤਾਂ ਪ੍ਰੋਬੇਬਲੀ ਬਹੁਤ ਤੁਹਾਨੂੰ ਗਰਮੀ ਲੱਗੂਗੀ ਜੋ ਇਹ ਔਨ ਹੁੰਦੇ ਨੇ। ਮੇਨ ਹੁਣ ਜੇ ਡਿਫਰੈਂਸ ਦਸੀਏ ਹਨਾ, ਬਾਕੀ ਚਲੋ ਹੋਰ ਦੇਸ਼ਾਂ ਦੇ ਘਰਾਂ ਨਾਲੋਂ ਇਹ ਆ, ਸਭ ਤੋਂ ਪਹਿਲਾਂ ਇਟਾਲੀਅਨ ਘਰਾਂ ਵਿੱਚ ਮੇਨ ਫਲੋਰ ਮਾਰਬਲ 'ਚ ਹੁੰਦਾ ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਪਿਓਰ ਇਟਾਲੀਅਨ ਮਾਰਬਲ ਆ, ਬਹੁਤ ਹੀ ਵਧੀਆ ਡਿਜ਼ਾਈਨ ਆ, ਬਹੁਤ ਹੀ ਵਧੀਆ ਕੁਆਲਿਟੀ। ਦੂਸਰੀ ਚੀਜ਼ ਇਹ ਆ, ਇੱਥੇ ਦਾ ਹੈਗਾ ਜੋ ਲੱਕੜ। ਸੋ ਆਜੋ ਤੁਹਾਨੂੰ ਦਿਖਾਉਂਦੇ ਆ। ਸੋ ਇੱਥੋਂ ਹਾਲਵੇ 'ਚ ਜੋ ਆਪਾਂ ਨਿਕਲਦੇ ਆ, ਆ ਤੁਸੀਂ ਗੇਟ ਚੈੱਕ ਕਰੋ। ਆ ਜਿਹੜਾ ਗੇਟ ਆ, ਚਲੋ ਮੈਂ ਚਾਹੇ ਬੰਦ ਵੀ ਕਰਦਾ, ਵੀ ਇਦਾਂ ਨਹੀਂ ਹੈਗਾ ਵੀ ਇਹ ਛੇਤੀ ਟੁੱਟ ਜੂਗਾ ਜਾਂ ਛੇਤੀ ਤੁਸੀਂ ਭੰਨ ਦੋਗੇ। ਇਹ ਬਹੁਤ ਮਜ਼ਬੂਤ ਆ। ਜਿਹੜਾ ਵੀ ਮਟੀਰੀਅਲ ਯੂਜ਼ ਕੀਤਾ ਜਾਂਦਾ ਘਰ 'ਚ, ਉਹ ਪੂਰਾ ਮਜ਼ਬੂਤ ਹੁੰਦਾ। ਸੋ ਤਾਂ ਕਰਕੇ ਘਰ ਪੂਰੇ ਸਖਤ ਨੇ ਇੱਥੇ। ਐਂ ਨਹੀਂਗਾ ਵੀ ਜੇ ਕੋਈ ਤੂਫਾਨ ਆ ਗਿਆ, ਛੱਤਾਂ ਉੜ ਗਈਆਂ ਜਾਂ ਘਰ ਢਹਿ ਗਏ, ਜਿਵੇਂ ਕਿ ਯੂਜੂਅਲੀ ਕਈ ਲੱਕੜ ਦੇ ਘਰਾਂ ਨਾਲ ਹੋ ਜਾਂਦਾ। ਸੋ ਇੱਥੇ ਉਹ ਸੀਨ ਨਹੀਂ ਹੈਗਾ। ਮਟੀਰੀਅਲ ਬਾਰੇ ਗੱਲ ਕਰ ਰਹੇ ਸੀ, ਸੋ ਕੰਧਾਂ ਵੀ ਦੇਖੋ, ਕੰਧਾਂ ਪਿਓਰ ਪੱਥਰ ਆ ਇੱਥੇ ਜਿਹੜਾ ਵਰਤਿਆ ਜਾਂਦਾ, ਪਿਓਰ ਸੀਮੈਂਟ। ਇਦਾਂ ਨਹੀਂਗਾ ਵੀ ਇਹ ਗੱਤਾ ਹੋਊਗਾ, ਮੁੱਕਾ ਮਾਰੋਗੇ ਕੰਧ ਅੰਦਰ ਵੜ ਜੂ। ਤੁਸੀਂ ਗੇਟ ਵੀ ਦੇਖ ਲਓ, ਮੇਨ ਐਂਟਰੈਂਸ ਵਾਲਾ ਗੇਟ ਆ, ਕਿੱਡਾ ਬੜਾ ਆ। ਤੇ ITALY 'ਚ, ITALY ਤੋਂ ਇਲਾਵਾ ਯੂਰਪ ਦੇ ਹੋਰ ਵੀ ਜੋ ਕੰਟਰੀਜ਼ ਨੇ, ਤੁਹਾਨੂੰ ਪਤਾ ਇਹ ਆਪਦੇ ਆਰਕੀਟੈਕਟ ਕਰਕੇ ਜਾਣੇ ਜਾਂਦੇ ਨੇ। ਕਈ ਬਿਲਡਿੰਗਾਂ ਇੱਥੇ ਹੁੰਦੀਆਂ ਨੇ ਜੋ ਬਹੁਤ ਬਹੁਤ ਸਾਲ ਪੁਰਾਣੀਆਂ ਹੁੰਦੀਆਂ ਨੇ, ਪਰ ਉਹ ਇੰਨੇ ਵਧੀਆ ਤਰੀਕੇ ਨਾਲ ਬਣਾਈਆਂ ਗਈਆਂ ਹੁੰਦੀਆਂ ਨੇ, ਉਹਨਾਂ ਦੇ ਫਾਊਂਡੇਸ਼ਨ ਇੰਨੇ ਸਟਰੋਂਗ ਹੁੰਦੇ ਨੇ, ਉਹ ਪੂਰੇ ਮਜ਼ਬੂਤ ਹੁੰਦੇ ਨੇ, ਬਹੁਤ ਹੀ ਵਧੀਆ ਪ੍ਰਾਈਸ 'ਚ ਤੁਹਾਨੂੰ ਉਹ ਮਿਲ ਜਾਂਦੇ ਨੇ। ਇਹੀ ਤਾਂ ਇੱਥੇ ਖਾਸੀਅਤ ਆ। ਕਾਸਟ ਆਫ ਲਿਵਿੰਗ ਇੱਥੇ ਬੰਦਾ ਅਫੋਰਡ ਕਰ ਸਕਦਾ। ਇੱਥੇ ਦਾ ਸਿਸਟਮ ਇਹ ਹੈ, ਚਾਹੇ ਇਕੱਲਾ ਬੰਦਾ ਕੰਮ ਕਰਦਾ ਪਰ ਸਾਰਾ ਪਰਿਵਾਰ ਦਾ ਖਰਚਾ ਪਾਣੀ ਬੰਦਾ ਚਲਾ ਸਕਦਾ, ਜੋ ਕਿ ਹੋਰ ਕੰਟਰੀਆਂ 'ਚ ਇਹ ਚੀਜ਼ ਪੋਸੀਬਲ ਨਹੀਂ ਹੈਗੀ। ਤੇ ਇਹ ਚੀਜ਼ ਇੱਥੇ ਸਭ ਤੋਂ ਬੜੀ ਖਾਸੀਅਤ ਆ, ਬੰਦਾ ਆਪਦੀ ਫੈਮਿਲੀ ਨੂੰ ਪੂਰਾ ਟਾਈਮ ਦੇ ਸਕਦਾ। ਜ਼ਰੂਰੀ ਨਹੀਂਗਾ ਵੀ ਸਾਰਿਆਂ ਨੂੰ ਕੰਮ ਕਰਨਾ ਪੈਣਾ, ਨਹੀਂ ਤਾਂ ਖਰਚਾ ਪਾਣੀ ਚੱਲਣਾ ਨਹੀਂ। ਇਹ ਸੀਨ ਇੱਥੇ ਨਹੀਂ ਹੈਗਾ। ਮੈਂ ਇੱਕ ਕੋਸ਼ਿਸ਼ ਕੀਤੀ ਆਪਦੇ ਵੱਲੋਂ ਹਨਾ ਤੁਹਾਨੂੰ ਇੱਕ ਹੋਮ ਟੂਰ ਦੇਣ ਦੀ। ਚਲੋ ਮੇਬੀ ਪਰਫੈਕਟ ਨਹੀਂ ਹੋ ਸਕਦਾ, ਚਲੋ ਪਰ ਮੈਂ ਕੋਸ਼ਿਸ਼ ਕੀਤੀ। ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਵੇ। ਜੇ ਤੁਹਾਨੂੰ ਇਦਾਂ ਦੀ ਵੀਡੀਓਜ਼ ਹੋਰ ਚਾਹੀਦੀਆਂ ਨੇ, ITALY ਰਿਲੇਟਡ ਵੀਡੀਓਜ਼ ਹੋਰ ਚਾਹੀਦੀਆਂ ਨੇ ਜਾਂ ਹੋਰ ਯੂਰਪ ਦੇ ਦੇਸ਼ਾਂ ਦੇ ਰਿਲੇਟਡ ਵੀਡੀਓਜ਼ ਚਾਹੀਦੀਆਂ ਨੇ, ਤਾਂ ਜਰੂਰ ਮੈਨੂੰ comment ਵਿੱਚ ਦੱਸਿਓ। ਬਾਕੀ ਆਹ ਸੀਗੀ ਅੱਜ ਦੀ ਵੀਡੀਓ। ਲਾਈਕ, share, comment ਤੇ subscribe ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।